ਛੋਟਾ ਭਾਂਡਾ ਜਦੋਂ ਵੱਧ ਚੀਜ਼ ਵਿੱਚ ਉਛਲ ਜਾਂਦਾ ਹੁੰਦਾ ਨਾ, ਓਨੇ ਜੋਕਰੇ ਹੈ ਨਹੀਂ ਸੀ। ਇਹ ਸਿਆਸਤ ਦਾ ਤਾਂ ਊੜਾ ਆੜਾ ਨਹੀਂ ਜਾਣਦੇ। ਆ ਜਿਹੜਾ ਕਹਿੰਦੇ ਸੀ ਮੋਬਾਈਲਾਂ ਵਾਲਾ ਸੀ, ਉਗੋਕੇ ਵਾਲਾ, ਉਹ ਕਹਿੰਦਾ ਅਸੀਂ ਟਰਾਲੀਆਂ ਦੀ ਇਨਕੁਆਇਰੀ ਕਰਾਉਂਦੇ ਰਹਾਂਗੇ। ਉਹ ਭਲਿਆ ਮਾਨਸਾ, 3-3 ਲੱਖ ਲੱਗਦਾ ਟਰਾਲੀਆਂ ਤੇ। ਛੋਟੇ ਕਿਸਾਨ ਨੇ ਟਰਾਲੀ ਕਿਵੇਂ ਢਿੱਡ ਪੇਟ ਬੰਨ੍ਹ ਕੇ ਬਣਾਈ ਹੈ, ਉਹਦੀ ਗਈ ਤਾਂ ਉਹਦਾ ਸਾਰਾ ਕਾਰੋਬਾਰ ਖੜ ਗਿਆ। ਤੁਸੀਂ ਕਿਉਂ ਨਾ ਕਰਾਉਂਗੇ? ਭਰਾਵੋ, ਆਵਦੀ ਔਕਾਤ 'ਚ ਰਹੋ, ਔਕਾਤ ਨਾ ਭੁੱਲੋ। ਨਹੀਂ, ਪਿਆਰ ਬੁਲਡੋਜ਼ਰਾਂ ਦਾ ਹੁੰਦਾ ਹੁੰਦਾ, ਉਹ ਤਾਂ ਬੁਲਡੋਜ਼ਰ ਲੈ ਕੇ ਗਏ ਆ। ਜੇ ਇਹੋ ਜਿਹਾ ਪਿਆਰ ਭਗਵੰਤ ਮਾਨ ਇਹਨੂੰ ਪਿਆਰ ਕਹਿੰਦਾ ਨਾ, ਫਿਰ ਇਹੋ ਜਿਹੇ ਪਿਆਰ ਦੀ ਨਹੀਂ ਲੋੜ ਸਾਨੂੰ। ਸੱਚੀ ਮੁੱਚੀ ਦਾ ਪਿਆਰ ਦੇਣਾ ਤਾਂ ਦੇ ਦੇ, ਨਹੀਂ ਤਾਂ ਪਿਆਰ ਨਹੀਂ ਹੈ। ਪਿਆਰ ਕਹਿ ਕੇ ਗਲ ਘੁੱਟਣਾ, ਇਹ ਤਾਂ ਅਸੀਂ ਕਹਾਂਗੇ ਗਲ ਘੁੱਟਣਾ ਪਿਆਰ। ਅਮਰ ਵਾਲੀ ਤਾਂ ਉਹ ਗੱਲ ਹੈ, ਕਿਸੇ ਨੇ ਮਤਲਬ ਪੁੱਛਿਆ ਢੱਠੇ ਨੂੰ ਕਿ ਤੂੰ ਬੜਕ ਮਾਰਦਾ ਓਏ? ਕਹਿੰਦਾ ਮੈਂ ਢੱਠਾ ਹਾਂ। ਤੇ ਨਾਲੇ ਕਹਿੰਦਾ ਮੋਕ ਮਾਰਦਾ, ਕਹਿੰਦਾ ਬਾਣੀਆਂ ਦਾ ਛੱਡਿਆ। ਉਹ ਦੂਹਰੀ ਗੱਲ ਬੋਲ ਰਿਹਾ। ਨਾਲੇ ਤਾਂ ਕਹਿ ਰਿਹਾ ਵੀ ਸਾਡੇ 12 ਚ ਆ ਜਾਓ, ਨਾਲੇ ਕਹਿੰਦਾ ਅਸੀਂ ਲੋਕਾਂ ਨੂੰ ਜੇ ਪਰੇਸ਼ਾਨ ਕਰਨ ਬਰਦਾਸ਼ਤ ਨਹੀਂ ਕਰਾਂਗੇ। ਵੀ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਕੌਣ ਜ਼ਿੰਮੇਵਾਰ ਹੈ? ਅਸੀਂ ਤਾਂ ਤੁਹਾਡੇ 12 ਚ ਨਹੀਂ ਆਉਂਦੇ, ਅਸੀਂ ਸੜਕਾਂ ਤੇ ਨਹੀਂ ਆਉਂਦੇ, ਅਸੀਂ ਧਰਨੇ ਨਹੀਂ ਲਾਉਂਦੇ, ਸਾਡੇ ਮਸਲੇ ਹੱਲ ਕਰ ਦਿਓ। ਹੁਣ ਲੋਕਾਂ ਨੂੰ ਸਮਝ ਆਈ ਹੈ ਬਦਲਾਅ ਵੀ ਕਿਹੋ ਜਿਹਾ ਬਦਲਾਅ ਲਿਆਉਂਦੇ। ਅਸਲ ਇਹ ਬਦਲਾਅ ਹੈ ਇਹਨਾਂ ਦਾ ਵੀ ਕਿਸੇ ਵਰਗ ਨੂੰ ਕੁਝ ਦੇਣਾ ਨਹੀਂ, ਡਾਂਗ ਦੇ ਜ਼ੋਰ ਚੁੱਪ ਕਰਾਉਣਾ, ਭੁਲੇਖਾ ਪਾਤਾ। ਬਦਲਾਅ ਦੂਜਾ ਸੀ ਵੀ ਲੋਕਾਂ ਨੂੰ ਹੋਰ ਤੰਗ ਕਰ ਦੂੰਗਾ। ਇੱਕ ਟੀਚਰ 12 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਅੱਜ ਅਯੋਗ ਕਰਾਰ ਦਿੱਤਾ ਜਾ ਰਿਹਾ। ਪਹਿਲੀ ਗੱਲ ਤਾਂ ਉਹ ਯੋਗ ਹੈ ਹੀ ਨਹੀਂ। ਜੇ ਭਲਾ ਅਯੋਗ ਵੀ ਆ, ਜਿਹੜੀ ਮੈਨੇਜਮੈਂਟ ਨੇ ਉਹਨੂੰ ਉਦੋਂ ਮਤਲਬ ਇਹ ਉਹਦੀ ਸਿਲੈਕਟ ਕੀਤੀ ਹੈ, ਜ਼ਿੰਮੇਵਾਰ ਤਾਂ ਉਹ ਬਣਦੀ ਹੈ। ਵੀ ਅਸਲ ਵਿੱਚ ਭ੍ਰਿਸ਼ਟਾਚਾਰ ਜਿਹੜਾ ਭਗਵੰਤ ਮਾਨ ਕਹਿੰਦਾ ਵੀ ਮੈਂ ਭ੍ਰਿਸ਼ਟਾਚਾਰ ਰੋਕਦਾ ਹਾਂ, ਆਹ ਭ੍ਰਿਸ਼ਟਾਚਾਰ ਭਗਵੰਤ ਮਾਨ ਨੂੰ ਦਿਸ ਨਹੀਂ ਰਿਹਾ। ਕੁੱਲ ਮੋਟੇ ਤੌਰ ਤੇ ਜੇ ਕਹਿਣਾ ਹੋਵੇ, ਇਹਦਾ ਮਸਲੇ ਦੀ ਜੜ ਇਹ ਹੈ ਵੀ ਇਹ ਭ੍ਰਿਸ਼ਟਾਚਾਰ ਦੇ ਖਿਲਾਫ ਟੀਚਰ ਬੋਲਦੇ ਹੀ ਕਿਉਂ ਹੈ।
ਅਸੀਂ ਪਹੁੰਚੇ ਹਾਂ ਹਲਕਾ ਮੌੜ ਦੇ ਪਿੰਡ ਚੌਂਕੇ, ਜਿੱਥੇ ਕਿ ਅਧਿਆਪਕਾਂ ਵੱਲੋਂ ਆਦਰਸ਼ ਸਕੂਲ ਦੇ ਗੇਟ ਦੇ ਬਾਹਰ ਧਰਨਾ ਲਗਾਇਆ ਗਿਆ ਹੈ। ਉਸ ਦੀ ਸ਼ਮੂਲੀਅਤ ਕਿਸਾਨ ਜਥੇਬੰਦੀ ਵੱਲੋਂ ਵੀ ਕੀਤੀ ਗਈ ਹੈ। ਸਾਡੇ ਨਾਲ ਰਹਿਣਗੇ ਉਗਰਾਹਾਂ ਜਥੇਬੰਦੀ ਦੇ ਸ਼ਿੰਗਾਰਾ ਸਿੰਘ ਮਾਨ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਵੇਂ ਕਿ ਅੱਜ ਅਧਿਆਪਕਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ, ਇਸ ਦਾ ਪੂਰਾ ਮਸਲਾ ਕੀ ਹੈ ਕਿ ਇਹ ਕਿਸਾਨ ਜਥੇਬੰਦੀਆਂ ਵੱਲੋਂ ਵੀ ਇਸ ਦੀ ਸ਼ਮੂਲੀਅਤ ਕੀਤੀ ਗਈ ਹੈ?
ਦੇਖੋ, ਮੋਟਾ ਮਸਲਾ ਤਾਂ ਇਹ ਹੈਗਾ, ਰਿਸ਼ਵਤ ਦਾ ਮਾਮਲਾ ਹੈ, ਕਿਉਂਕਿ ਇਹ ਆਦਰਸ਼ ਸਕੂਲ ਆ ਜਿਹੜੇ, ਇਹਨਾਂ ਦਾ ਜੋ ਕ੍ਰਾਈਟੇਰੀਆ ਬਣਾਇਆ ਹੋਇਆ, ਇਹਨਾਂ ਦਾ ਅਸੂਲ ਬਣਾਇਆ ਹੋਇਆ ਵੀ ਉਹ 70% ਸਰਕਾਰ ਦਿੰਦੀ ਹੈ, 30% ਜਿਹੜੀ ਮੈਨੇਜਮੈਂਟ ਹੁੰਦੀ ਆ ਉਹਨੇ ਕੁਛ ਆਪਦੇ ਇੱਧਰੋਂ ਉੱਧਰੋਂ ਕਰਕੇ ਦਾਨ ਦੇ ਤੌਰ ਤੇ ਉਹਨਾਂ ਤੋਂ ਪਵਾ ਕੇ ਸਕੂਲਾਂ ਦਾ ਪ੍ਰਬੰਧ ਜਿਹੜਾ ਚਲਾਉਣਾ, ਬੱਚਿਆਂ ਨੂੰ ਬਿਲਕੁਲ ਮੁਫਤ ਵਿੱਦਿਆ ਦੇਣੀ ਆ, ਇਹਦੇ ਨਾਲ ਵਰਦੀਆਂ, ਕਿਤਾਬਾਂ, ਜੋ ਬੱਚਿਆਂ ਦੀਆਂ ਸਹੂਲਤਾਂ ਉਹ ਵਿੱਚੇ ਦੇਣੀਆਂ, ਵਿੱਚੇ ਹੀ ਉਹ ਟੀਚਰਾਂ ਨੂੰ ਜਿਹੜੀਆਂ ਤਨਖਾਹ ਵਗੈਰਾ ਦੇਣੀਆਂ। ਪਰ ਪਿਛਲੇ ਲੰਮੇ ਸਮੇਂ ਤੋਂ ਇੱਥੇ ਹੋ ਕੀ ਰਿਹਾ ਸੀ, ਉਹ ਜਿਹੜਾ 70% ਸਰਕਾਰ ਵੱਲੋਂ ਆਉਂਦਾ ਹੈ, ਉਹਦੇ ਚੋਂ ਵੀ ਸਗੋਂ ਆਪਦਾ ਪਾਉਣਾ ਤਾਂ ਡੁੱਬਿਆ, ਉਹਦੇ ਵਿੱਚੋਂ ਵੀ ਸਿੱਧਾ ਹੀ ਨੰਗੇ ਚਿੱਟੇ ਦੀ ਮਤਲਬ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀਗਾ, ਜਿਹਦੇ ਵਿੱਚੋਂ 3 ਸਾਲ ਹੋ ਗਏ ਕਾਪੀਆਂ ਕਿਤਾਬਾਂ ਜਿਹੜੀਆਂ ਦੇਣੀਆਂ ਉਹ ਨਹੀਂ ਦਿੱਤੀਆਂ, ਉਹ ਪੁਰਾਣੀਆਂ ਵਾਂਦੀਆਂ ਦੇ ਦਿੰਦੇ ਸੀ।
ਵਰਦੀਆਂ ਬਿਲਕੁਲ ਨਹੀਂ ਦਿੱਤੀਆਂ। ਜਦੋਂ ਇਸ ਗੱਲ ਨੂੰ ਇੱਥੋਂ ਦੇ ਟੀਚਰਾਂ ਨੇ ਚੱਕਿਆ, ਖਾਸ ਕਰਕੇ ਸੰਦੀਪ ਮੁੰਡਾ ਜਿਹੜਾ ਮੂਹਰੇ ਲੱਗਿਆ ਹੋਇਆ ਸੀ, ਉਹਨੇ ਸਾਰੀ ਗੱਲ ਨੂੰ ਨੰਗਾ ਕੀਤਾ, ਤਾਂ ਉਹ ਮੈਨੇਜਮੈਂਟ ਉਹਦੇ ਨਾਲ ਖਾਰ ਖਾਣ ਲੱਗ ਗਈ। ਉਹਨੇ ਬਕਾਇਦਾ ਉਹਦੀ ਇਨਕੁਆਇਰੀ ਕਰਾਈ, ਉਹਦੇ 'ਚੋਂ ਝੂਠੇ ਸਾਬਤ ਹੋ ਗਏ। ਅਸਲ ਵਿੱਚ ਤਾਂ ਮੋਟੀ ਗੱਲ ਇਹ ਹੈ ਵੀ ਉਹਦੀ ਕਿੜ ਕੱਢਣ ਦੇ ਮਾਰੇ ਵੀ ਸਾਡਾ ਸਾਰਾ ਉਹਨਾਂ ਨੇ ਮਤਲਬ ਰਿਸ਼ਵਤ ਦਾ ਜਿਹੜਾ ਧੰਦਾ ਸੀ ਉਹ ਨੰਗਾ ਕਰਤਾ। ਉਹ ਬਦਲਾ ਲਊ ਦੀ ਭਾਵਨਾ ਦੇ ਨਾਲ ਉਹ ਪਹਿਲਾਂ ਉਹਨੂੰ ਕੱਢਿਆ, ਫਿਰ ਤਿੰਨ ਟੀਚਰ ਹੋਰ ਕੱਢਤੇ, ਫਿਰ ਹੋਰਾਂ ਨੂੰ ਕੱਢਤਾ। ਕੁੱਲ ਮਾਮਲਾ ਇਹ ਹੈ। ਉਸ ਤੋਂ ਬਾਅਦ ਟੀਚਰਾਂ ਨੇ ਫਿਰ ਉਹਨਾਂ ਨੂੰ, ਜਿਹੜੇ ਟੀਚਰਾਂ ਤੇ ਜਾਣੀ ਇਸ ਤਰ੍ਹਾਂ ਦੀ ਜੇ ਐਂ ਕਹਿਣਾ ਹੋਵੇ ਬੇਕਸੂਰਾਂ ਤੇ ਕਾਰਵਾਈ ਹੋਈ ਆ, ਉਹਨਾਂ ਨੂੰ ਇਨਸਾਫ ਦਿਵਾਉਣ ਖਾਤਰ ਇਹ ਲਗਾਤਾਰ ਮੋਰਚਾ ਲਾਇਆ। ਇਹਦੇ ਵਿੱਚ ਪਹਿਲਾਂ ਮਾਪਿਆਂ ਨੇ ਪੂਰਾ ਸਹਿਯੋਗ ਦਿੱਤਾ, ਕਿਉਂਕਿ ਮਾਪਿਆਂ ਨੂੰ ਜਦੋਂ ਬੱਚੇ ਜਾ ਕੇ ਦੱਸਦੇ ਸੀ ਵੀ ਸਾਡੇ ਸਕੂਲ ਦਾ ਮਾਹੌਲ ਆਹ ਹੈ, ਸਾਨੂੰ ਆਹ ਨਹੀਂ ਮਿਲ ਰਿਹਾ, ਸਾਨੂੰ ਤਾਂ ਸਾਫ਼ ਪਾਣੀ ਵੀ ਨਹੀਂ ਪੀਣ ਨੂੰ ਮਿਲ ਰਿਹਾ, ਮਾਪੇ ਵੀ ਇਹਨਾਂ ਦੀ ਸਪੋਰਟ ਤੇ ਆਏ। ਇਸ ਦੇ ਵਿੱਚੋਂ ਜਾਣੀ ਆਹ ਫਿਰ ਸਾਰੀ ਗੱਲ ਆਈ ਹੈ ਤੇ ਉਦੋਂ ਬਾਅਦ ਸਾਡੀਆਂ ਜਥੇਬੰਦੀਆਂ ਨੂੰ ਜਦੋਂ ਪਤਾ ਕਰਿਆ, ਅਸੀਂ ਵੀ ਪੜਤਾਲ ਕਰੀ ਉਹਦੀ, ਫਿਰ ਸਾਨੂੰ ਲੱਗਿਆ ਵੀ ਇਹ ਤਾਂ ਮਾਮਲਾ ਗੰਭੀਰ ਹੈ, ਇਸ ਕਰਕੇ ਇਹਨਾਂ ਟੀਚਰਾਂ ਦੀ ਸਪੋਰਟ ਤੇ ਆਉਣਾ ਚਾਹੀਦਾ ਸੀ। ਉਹਦੇ ਦੇ ਲਗਾਤਾਰ ਇਹਨਾਂ ਨੂੰ ਲਗਭਗ 70 ਦਿਨਾਂ ਤੋਂ ਉੱਪਰ ਹੋ ਗਿਆ ਇੱਥੇ ਪਹਿਲਾਂ ਆਪਦਾ ਰੋਸ ਧਰਨਾ ਚਲਾਇਆ। ਪਿਛਲੀ 17 ਤਰੀਕ ਤੋਂ ਇਹਨਾਂ ਨੇ ਰੋਸ ਵਜੋਂ ਇਸ ਗੇਟ ਨੂੰ ਜਿੰਦਾ ਲਾ ਕੇ ਆਪਦਾ ਰੋਸ ਜ਼ਾਹਰ ਕੀਤਾ। ਫਿਰ ਉਹ ਅਗਲੇ ਦਿਨਾਂ ਦੇ ਵਿੱਚ ਪਿਛਲੇ ਦਿਨੀ ਇਹਨਾਂ ਤੇ ਬਹੁਤ ਤਸ਼ੱਦਦ ਕਰਕੇ ਉਹ ਜਿੰਦਾ ਧੱਕੇ ਨਾਲ ਖੁਲਵਾ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੁੜੀਆਂ ਦੀ ਖਿੱਚ ਧੂਹ ਕੀਤੀ, ਉਹਨਾਂ ਦੇ ਲੱਤਾਂ ਮਾਰੀਆਂ, ਸਾਡੇ ਇੱਧਰ ਕਿਸਾਨ ਜਿਹੜੇ ਹਮਾਇਤੀ ਆਏ ਸੀ ਉਹਨਾਂ ਦੀਆਂ ਪੱਗਾਂ ਵਗੈਰਾ ਲਾਹੀਆਂ, ਥਾਣਿਆਂ 'ਚ ਬੰਦ ਕੀਤਾ। ਪਰ ਉਹਦੇ ਬਾਵਜੂਦ ਇਹ ਸੰਘਰਸ਼ ਜਾਰੀ ਹੈ ਤੇ ਉਦੋਂ ਤੋਂ ਲੈ ਕੇ ਅਸੀਂ ਲਗਾਤਾਰ ਹੋਰ ਵੀ ਜਥੇਬੰਦੀਆਂ ਇਹਦੇ ਨਾਲ ਸਹਿਯੋਗ ਦੇ ਵਿੱਚ ਹੈ, ਜਿਵੇਂ BKU Dakaunda Dhaner group ਵਾਲੇ, ਇਸੇ ਤਰ੍ਹਾਂ ਕਿਰਤੀ ਕਿਸਾਨ ਯੂਨੀਅਨ ਹੈ, ਅੱਜ BKU ਕ੍ਰਾਂਤੀਕਾਰੀ ਦੇ ਆਗੂ ਗੁਰਦੀਪ ਬੈਰੋਕੇ ਉਹ ਵੀ ਬੋਲ ਕੇ ਗਏ। ਜਾਣੀ ਐਂ ਤਾਂ ਸਮੁੱਚੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਕਿਸਾਨਾਂ ਮਜ਼ਦੂਰਾਂ ਦੀਆਂ, ਇਹ ਤੋਂ ਬਿਨਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ DTF ਹੈ ਜਾਂ ਹੋਰ ਭਰਾ ਵਿਦਿਆਰਥੀਆਂ ਦੀਆਂ ਜਥੇਬੰਦੀਆਂ, ਉਹ ਵੀ ਇਹਨਾਂ ਦੀ ਸਪੋਰਟ ਤੇ ਹੈ, ਕਿਉਂਕਿ ਇਹਨਾਂ ਦੀ ਗੱਲ ਠੀਕ ਹੈ। ਅਸਲ ਮਸਲਾ ਇਹ ਹੈ ਵੀ ਅਸਲ ਵਿੱਚ ਭ੍ਰਿਸ਼ਟਾਚਾਰ ਜਿਹੜਾ ਭਗਵੰਤ ਮਾਨ ਕਹਿੰਦਾ ਵੀ ਮੈਂ ਭ੍ਰਿਸ਼ਟਾਚਾਰ ਰੋਕਦਾ ਹਾਂ, ਆਹ ਭ੍ਰਿਸ਼ਟਾਚਾਰ ਭਗਵੰਤ ਮਾਨ ਨੂੰ ਦਿਸ ਨਹੀਂ ਰਿਹਾ। ਕੁੱਲ ਮੋਟੇ ਤੌਰ ਤੇ ਜੇ ਕਹਿਣਾ ਹੋਵੇ ਇਹਦਾ ਮਸਲੇ ਦੀ ਜੜ ਇਹ ਹੈ ਵੀ ਇਹ ਭ੍ਰਿਸ਼ਟਾਚਾਰ ਦੇ ਖਿਲਾਫ ਟੀਚਰ ਬੋਲਦੇ ਹੀ ਕਿਉਂ ਹੈ।
ਜਿਵੇਂ ਕਿ ਅਧਿਆਪਕਾਂ ਵੱਲੋਂ ਕਿਹਾ ਗਿਆ ਕਿ ਅਸੀਂ 12 ਸਾਲ ਤੋਂ ਇੱਥੇ ਕੰਮ ਕਰ ਰਹੇ ਹਾਂ, ਉਦੋਂ ਤਾਂ ਅਸੀਂ ਯੋਗ ਸੀਗੇ, ਪਰ ਹੁਣ ਕਿਉਂ ਸਾਨੂੰ ਇਸ ਸਕੂਲ ਤੋਂ ਕੱਢਿਆ ਜਾ ਰਿਹਾ?
ਦੇਖੋ, ਇਹ ਤਾਂ ਪਹਿਲੀ ਗੱਲ ਤਾਂ ਇਹ ਸਵਾਲ ਹੀ ਖੜ੍ਹੇ ਕਰਦੀ ਹੈ ਵੀ ਇੱਕ ਟੀਚਰ 12 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਅੱਜ ਅਯੋਗ ਕਰਾਰ ਦਿੱਤਾ ਜਾ ਰਿਹਾ। ਪਹਿਲੀ ਗੱਲ ਤਾਂ ਉਹ ਯੋਗ ਹੈ ਹੀ ਨਹੀਂ, ਇਹ ਮੈਂ ਅੱਡ ਕਹਾਣੀ ਤੈਨੂੰ ਆਉਣਾ। ਜੇ ਭਲਾ ਅਯੋਗ ਵੀ ਆ ਉਹ, ਜਿਹੜੀ ਮੈਨੇਜਮੈਂਟ ਨੇ ਉਹਨੂੰ ਉਦੋਂ ਮਤਲਬ ਇਹ ਉਹਦੀ ਸਿਲੈਕਟ ਕੀਤੀ ਹੈ, ਜ਼ਿੰਮੇਵਾਰ ਤਾਂ ਉਹ ਬਣਦੀ ਹੈ। ਅੱਜ 12 ਸਾਲਾਂ ਬਾਅਦ ਕਿਉਂ ਦਿਖ ਗਿਆ ਵੀ ਅਸਲ ਗੱਲ ਇਹ ਨਹੀਂ, ਅਸਲ ਗੱਲ ਕੀ ਹੈ, ਹੁਣ ਲੰਗੜੇ ਬਹਾਨੇ ਬਣਾ ਕੇ, ਜਿਵੇਂ ਉਦਾਹਰਨ ਦੇ ਤੌਰ ਤੇ ਇੱਕ ਮੈਂ ਟੀਚਰ ਦੀ ਤੁਹਾਨੂੰ ਮਿਸਾਲ ਦੇਵਾਂ ਵੀ ਉਹ ਟੀਚਰ ਨੂੰ ਜਦੋਂ ਭਰਤੀ ਕੀਤਾ, ਉਹ ਕਲਰਕ ਦੇ ਤੌਰ ਤੇ ਹੈ, ਉਹ ਕਲਰਕ ਦੀਆਂ ਜਿਹੜੀਆਂ ਨਿਯਮ ਅਸੂਲ ਹੁੰਦੇ ਆ ਉਹ ਪੂਰੇ ਕਰਦਾ। ਕਲਰਕ ਰੱਖ ਲਿਆ, ਉਹ ਅੱਜ ਵੀ ਕਾਗਜ਼ਾਂ 'ਚ ਕਲਰਕ ਹੈ, ਪਰ ਉਹਨਾਂ ਨੇ ਬਾਅਦ ਦੇ ਵਿੱਚ ਉਹਨੂੰ ਮਿਊਜ਼ਿਕ ਟੀਚਰ ਬਣਾਤਾ।
ਆਪ ਦਾ ਲਾਲਚ ਦੇਣ ਦੇ ਮਾਰੇ ਦੂਹਰਾ ਕੰਮ ਲੈਣ ਲੱਗ ਗਏ। ਚਲੋ 5-400 ਤਨਖਾਹ ਉਹਨੂੰ ਵੱਧ ਦੇਣ, ਉਹਨੂੰ ਵੀ ਲਾਲਚ ਦੇਤਾ ਹੋਊਗਾ ਵੀ ਉਹ ਅੱਜ ਕਾਗਜ਼ਾਂ ਤਾਂ ਅੱਜ ਵੀ ਟੀਚਰ ਹੈ ਤੇ ਮਿਊਜ਼ਿਕ ਟੀਚਰ ਇਹਨੇ ਆਪਦੇ ਤੌਰ ਤੇ ਬਣਾਤਾ। ਇਦੋਂ ਇਸੇ ਤਰ੍ਹਾਂ ਹੋਰ ਜਿਹੜਾ ਉੱਥੇ ਕਲਰਕ ਰੱਖਿਆ, ਉਹ ਸਗਾ ਕੰਪਿਊਟਰ ਭਰਤੀ ਕੀਤਾ ਹੋਇਆ, ਉਹ ਤੋਂ ਕਲਰਕੀ ਦਾ ਕੰਮ ਲੈ ਰਹੇ ਆ। ਜਾਣੀ ਆਏ ਤਾਂ ਇੱਧਰ ਉੱਧਰ ਦੀਆਂ ਕਰਨੀਆਂ ਇਹਨਾਂ ਦੀ ਉਹ ਗੱਲ ਆ। ਅਸਲ ਵਿੱਚ ਯੋਗ ਯੋਗ ਦਾ ਮਾਮਲਾ ਹੀ ਨਹੀਂ, ਮਾਮਲਾ ਤਾਂ ਉਹੀ ਹੈ ਵੀ ਇਹਨਾਂ ਦੀ ਜਿਹੜੀ ਭ੍ਰਿਸ਼ਟਾਚਾਰ ਆ ਜਾਂ ਇਹਨਾਂ ਦਾ ਜੋ ਇਹ ਤੇ ਘਪਲਾ ਕਰ ਰਹੇ ਸੀ, ਉਹ ਨੰਗਾ ਕਰਨ ਦਾ ਸਵਾਲ ਹੈ। ਇਹਦੇ ਪਿੱਛੇ ਜੇ ਪਿਛੋਕੜ 'ਚ ਜਾਈਏ, ਜਿਹੜਾ ਇੱਥੇ ਪ੍ਰਿੰਸੀਪਲ ਸੀਗਾ ਉਹ ਬਹੁਤ ਪਾਸਿਆਂ ਤੋਂ ਘਟ ਗਿਆ ਸੀ। ਉਹਦਾ ਜਾਣੀ ਕਿਰਦਾਰ ਪੱਖੋਂ ਜਾਂ ਜਿਹੜੇ ਜਿਹਨੇ ਕਹਿੰਦੇ ਕਰੈਕਟਰ ਪੱਖੋਂ ਵੀ ਐਡਾ ਮਾੜਾ ਨਿਬੜਿਆ, ਉਹਦੇ ਖਿਲਾਫ ਘੋਲ ਚੱਲਿਆ, ਉਹਦੇ ਨਾਲ ਮੈਨੇਜਮੈਂਟ ਰਲ ਕੇ ਚੱਲਦੀ ਰਹੀ ਹੈ। ਜਿਹੜਾ ਐਡਾ ਘਟ ਗਿਆ ਬੰਦਾ ਹੈ, ਉਹ ਮੈਨੇਜਮੈਂਟ ਨੂੰ ਚੰਗਾ ਲੱਗਦਾ। ਤੇ ਇਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਐਡੀ ਮਿਹਨਤ ਕਰਕੇ ਥੋੜ੍ਹੇ ਜਿਹੇ ਬੱਚਿਆਂ ਤੋਂ ਸਕੂਲ ਸ਼ੁਰੂ ਕਰਕੇ ਅੱਜ 2200 ਬੱਚਾ ਇੱਥੇ, ਜੇ ਭਲਾ ਇਹ ਟੀਚਰ ਅਯੋਗ ਹੋਣ ਤਾਂ ਬੱਚੇ ਕਿਉਂ ਆਉਣ, ਬਾਰ-ਬਾਰ ਮਾਪੇ ਕਿਉਂ ਆਉਣ ਇਹਨਾਂ ਦੀ ਮਦਦ 'ਚ? ਇਹ ਬੇਬੁਨਿਆਦ ਦੋਸ਼ ਲਾ ਰਹੇ ਆ। ਅਸਲ ਰੌਲਾ ਇਸ ਗੱਲ ਦਾ ਵੀ ਉਹ ਜਿਹੜੀ ਭ੍ਰਿਸ਼ਟਾਚਾਰ ਕਰ ਰਿਹਾ, ਘਪਲਾ ਕਰ ਰਿਹਾ, ਇਹਨਾਂ ਟੀਚਰਾਂ ਨੇ ਉਸ ਘਪਲੇ ਨੂੰ ਨੰਗਾ ਕੀਤਾ।
ਜਿਵੇਂ ਕਿ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਦਿੱਲੀ ਮਾਡਲ ਪੰਜਾਬ ਵਿੱਚ ਲਾਗੂ ਕੀਤਾ ਹੈ ਅਤੇ ਇਸ ਪੰਜਾਬ ਵਿੱਚ ਬਦਲਾਵ ਲੈ ਕੇ ਆਏ ਹਾਂ, ਕੀ ਇਹ ਬਦਲਾਵ ਹੈ ਜੋ ਪੰਜਾਬ ਵਿੱਚ ਚੱਲ ਰਿਹਾ ਹੈ?
ਦੇਖੋ, ਇਹ ਹੁਣ ਲੋਕਾਂ ਨੂੰ ਸਮਝ ਆਈ ਆ ਬਦਲਾਅ ਵੀ ਕਿਹੋ ਜਿਹਾ ਬਦਲਾਅ ਲਿਆਉਂਦੇ ਸੀ। ਅਸਲ ਇਹ ਬਦਲਾਅ ਹੈ ਇਹਨਾਂ ਦਾ ਵੀ ਕਿਸੇ ਵਰਗ ਨੂੰ ਕੁਛ ਦੇਣਾ ਨਹੀਂ, ਡਾਂਗ ਦੇ ਜ਼ੋਰ ਚੁੱਪ ਕਰਾਉਣਾ। ਇਸ ਕਰਕੇ ਹੁਣ ਬਦਲਾਅ ਸਾਹਮਣੇ ਆ ਗਿਆ, ਕਿਉਂਕਿ ਸਮਝ ਆਉਂਦੀ ਹੈ ਗੱਲ ਦੀ। ਅਸਲ ਵਿੱਚ ਬਦਲਾਅ ਦਾ ਨਾਅਰਾ ਜਿਹੜਾ ਦਿੱਤਾ ਸੀ ਉਹਨਾਂ ਨੇ ਲੋਕਾਂ ਦੇ ਨਾਲ ਧੋਖਾ ਕੀਤਾ। ਇਦੂੰ ਗਾਂਹ ਵਾਲਾ ਧੋਖਾ ਵੀ ਆ ਬਸੰਤੀ ਪੱਗ ਬੰਨ੍ਹ ਕੇ, ਭਗਤ ਸਿੰਘ ਦੀ ਸਹੁੰ ਖਾ ਕੇ, ਭਗਤ ਸਿੰਘ ਦਾ ਰਾਹਾਂ ਦਾ ਰਾਹੀ ਬਣ ਕੇ ਭਗਵੰਤ ਮਾਨ ਜੀ ਨੇ ਲੋਕਾਂ ਨੂੰ ਇੱਕ ਵਾਰੀ ਤਾਂ ਧੋਖਾ ਕਰ ਲਿਆ। ਬਦਲਿਆ ਕੀ ਹੈ ਇੱਥੇ? ਜੇ ਬਦਲਿਆ ਜੇ ਕਹਿਣਾ ਹੋਵੇ ਤਾਂ ਭ੍ਰਿਸ਼ਟਾਚਾਰ ਹੋਰ ਵੱਧ ਗਿਆ, ਨਸ਼ਿਆਂ ਦਾ ਦੌਰ ਹੋਰ ਵੱਧ ਗਿਆ। ਅੱਜ ਦੱਸੋ ਕਿਹੜਾ ਵਰਗ ਹੈ ਜਿਹੜਾ ਲੜਾਈ ਦੇ ਮੈਦਾਨ 'ਚ ਨਹੀਂ? ਹਰੇਕ ਵਰਗ ਤੋਂ ਦੁਖੀ ਹੋ ਗਿਆ। ਇਹ ਬਦਲਾਅ ਹੋ ਗਿਆ। ਲੋਕਾਂ ਦੇ ਪੱਖ ਦਾ ਬਦਲਾਅ ਨਹੀਂ, ਸਗੋਂ ਲੋਕਾਂ ਦੇ ਹੋਰ ਪਹਿਲਾਂ ਵਾਲੇ ਬਦਲਾਅ ਨਾਲੋਂ ਹੋਰ ਦੋਖੀ ਪ੍ਰਬੰਧ ਇਹ ਸਾਬਤ ਹੋ ਰਿਹਾ। ਪਿਛਲੇ ਦਿਨਾਂ ਤੋਂ ਲੈ ਲਓ ਲਗਾਤਾਰ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤਾਂ ਘੁੰਡ ਚੱਕ ਕੇ ਬਿਲਕੁਲ ਮੁੱਖ ਮੰਤਰੀ ਮੈਦਾਨ 'ਚ ਆਇਆ ਹੋਇਆ, ਜਿਹੜਾ ਕਹਿੰਦਾ ਜਦੋਂ ਸਾਡੇ ਕਿਸਾਨਾਂ ਦੇ ਨਾਲ ਦਿੱਲੀ ਜਾਣਾ ਸੀ, ਮੀਟਿੰਗ ਕਰੀ, ਮੀਟਿੰਗ ਕਰਨ ਤੋਂ ਬਾਅਦ 8-9 ਮੰਗਾਂ ਤੇ ਆਹੋ ਭਈਆ ਹੋਣ ਤੋਂ ਬਾਅਦ ਇੱਕ ਮੰਗ ਤੇ ਹੁਣ ਵੀ ਉਹ ਕਹੀ ਜਾਂਦਾ ਵੀ ਯਾਰ ਜਿਹੜਾ ਝੋਨਾ 1 ਜੂਨ ਤੋਂ ਲਵਾ ਦਿਆਂਗੇ, ਉਹਦੇ ਜ਼ੋਨ ਬਣਾ ਦਿਆਂਗੇ, ਵੰਡ ਕੇ ਕਰ ਦਿਆਂਗੇ, ਫਾਇਦਾ ਹੋ ਜਾਊਗਾ। ਇਹ ਮੰਗ ਉਹਦੇ ਵਿੱਚ ਸੀ। ਇੱਕ ਪਾਸੇ ਉਹ ਕਹੀ ਜਾਂਦਾ ਤੇ ਕੇਂਦਰ ਨਾਲ ਮੰਗਾਂ ਵੀ 2.5 ਘੰਟੇ ਮੀਟਿੰਗ ਤੇ ਮੱਥਾ ਕਾਹਨੂੰ ਮਾਰਦਾ ਗਿਆ। ਹੁਣ ਅਸਲ ਬਦਲਾਅ ਉਹਨੇ ਕਿਹੜਾ ਲਿਆਉਣਾ, ਉਹਨੂੰ ਤਾਂ ਐਮਾਜ਼ੋਨ ਦਾ ਫਿਕਰ ਹੈ, ਜਿਹੜੇ ਜਿਹਦੇ 15 ਕਰੋੜ ਮੁਲਾਜ਼ਮ ਹਨ ਤੇ ਐਡਾ ਦਿਓ ਕੱਦ ਉਹਦਾ, ਸਾਰੇ ਹੜੱਪ ਜਾਣਾ ਸਾਰੇ ਕਾਰੋਬਾਰ ਨੂੰ। ਇੱਥੋਂ ਦੇ ਛੋਟੇ ਕਾਰੋਬਾਰ ਆ ਜਿਹੜੇ ਸ਼ਹਿਰੀ ਤਬਕੇ ਆ, ਵੱਡੇ ਵੱਡੇ ਮਾਲ ਖੋਲ੍ਹ ਕੇ ਛੋਟੇ ਕਾਰੋਬਾਰ ਕੇ ਉਹਨਾਂ ਨੇ ਭਸਮ ਕਰ ਦੇਣੇ ਆ। ਇਹਨੇ ਇਹ ਬਦਲਾਅ ਵੀ ਲੈ ਕੇ ਆਉਣਾ ਵੀ ਇੱਥੋਂ ਮੰਡੀਆਂ ਖਤਮ ਕਰ ਦੇਣੀਆਂ, ਇੱਥੋਂ ਜਿਹੜੇ ਧਾਨਕੇ ਆ, ਪੱਲੇਦਾਰ ਆ, ਆੜ੍ਹਤੀਏ ਆ, ਮੁਨੀਮ ਆ, ਟਰੱਕਾਂ ਵਾਲੇ ਆ, ਉਹਨਾਂ ਦਾ ਕਾਰੋਬਾਰ ਖਤਰੇ 'ਚ ਪਾ ਦੇਣਾ।
ਉਹ ਤਾਂ ਇਹੋ ਜਿਹਾ ਬਦਲਾਅ ਹੈ, ਅਸਲ ਵਿੱਚ ਬਦਲਾਅ ਭੁਲੇਖਾ ਪਾਤਾ। ਬਦਲਾਅ ਦੂਜਾ ਸੀ ਵੀ ਲੋਕਾਂ ਨੂੰ ਹੋਰ ਤੰਗ ਕਰ ਦੂੰਗਾ। ਇਹ ਇਸ ਕਿਸਮ ਦੇ ਪੱਖ ਦਾ ਵੇਖਣਾ ਚਾਹੀਦਾ ਬਦਲਾਅ ਨੂੰ।
ਜਿਵੇਂ ਕਿ ਆਪਾਂ ਬਦਲਾਵ ਦੀ ਗੱਲ ਕੀਤੀ, ਕੱਲ੍ਹ ਦੀ ਗੱਲ ਹੈ, ਜਿਵੇਂ ਕਿ ਹਲਕਾ ਧਰਮਕੋਟ ਦੇ ਵਿੱਚ ਕਿਸਾਨ ਸ਼ਾਂਤਮਈ ਤਰੀਕੇ ਨਾਲ ਧਰਨਾ ਲਗਾ ਰਹੇ ਸਨ। ਉੱਥੋਂ ਦੇ ਐਮਐਲਏ ਵੱਲੋਂ ਬੰਦੇ ਭੇਜ ਕੇ ਕਿਸਾਨਾਂ ਤੋਂ ਮੈਕ ਖੋਏ ਗਏ ਅਤੇ ਉਹਨਾਂ ਦੇ ਫੋਨ ਤੱਕ ਉਹਨਾਂ ਕੋਲੋਂ ਖੋਏ ਗਏ ਆ। ਉਸ ਮਸਲੇ ਦਾ ਕੀ?
ਦੇਖੋ, ਇਹ ਬਹੁਤ ਨੰਗੀ ਚਿੱਟੀ ਗੁੰਡਾਗਰਦੀ ਹੈ। ਇੱਕ ਐਮਐਲਏ ਹੋਵੇ, ਐਮਐਲਏ ਆਪ ਇਹੋ ਜਿਹੀ ਕਰੇ, ਅਸੀਂ ਵੀ ਦੇਖੀਆਂ ਉਹ ਵੀਡੀਓ ਵੀ ਦੇਖੀਆਂ, ਕੱਲ੍ਹ ਧਰਨੇ ਵੀ ਸੀਗੇ ਉਹਨਾਂ ਤੇ, ਆਪ ਗੁੰਡਾਗਰਦੀ ਕਰਨੀ, 50 ਗੁੰਡੇ ਲੈ ਕੇ ਆਇਆ ਉਹ। ਐਂ ਤਾਂ ਜੇ ਕਰਾਉਣਾ ਹੀ ਆ ਤੁਸੀਂ ਪ੍ਰਸ਼ਾਸਨ ਤੋਂ ਕਰਾਓ, ਸਰਕਾਰ ਤੇ ਸਿੱਧੀ ਮਤਲਬ ਆਵੇ, ਸਰਕਾਰ ਜ਼ਿੰਮੇਵਾਰ ਤਾਂ ਬਣੂਗੀ। ਇਹ ਤਾਂ ਆਪਦੇ ਨਾਲੋਂ ਸਰਕਾਰ ਤੇ ਉਸ ਤੋਂ ਬਚਣਾ ਚਾਹੁੰਦੇ ਆ ਗੁੰਡਾਗਰਦੀ ਨਾਲ, ਸਾਰਾ ਕੁਝ ਗੁੰਡਾਗਰਦੀ ਨਾਲ ਕਦੇ ਗੱਲਾਂ ਠੀਕ ਆਈਆਂ, ਕਿਉਂਕਿ ਅਸਲ ਵਿੱਚ ਇਹਨਾਂ ਦੇ ਪੈਰ ਚੱਕੇ ਗਏ। ਇਹ ਜਿਵੇਂ ਕਹਿੰਦੇ ਹੁੰਦੇ ਆ ਵੀ ਛੋਟਾ ਭਾਂਡਾ ਜਦੋਂ ਵੱਧ ਜੀ ਉਛਲ ਜਾਂਦਾ ਹੁੰਦਾ ਨਾ, ਸਾਡੇ ਪੰਜਾਬੀ ਦੀ ਕਹਾਵਤ ਹੈ, ਇਹਨਾਂ ਦੇ ਤਾਂ ਜਿਵੇਂ ਪੈਰ ਹੇਠ ਬਟੇਰਾ ਆ ਗਿਆ ਹੁੰਦਾ ਕਿਸੇ ਦਾ, ਉਹ ਗੱਲ ਬਣੀ ਹੈ। ਇਹ ਓਨੇ ਜੋਕਰੇ ਹੈ ਨਹੀਂ ਸੀ, ਇਹ ਸਿਆਸਤ ਦਾ ਤਾਂ ਊੜਾ ਆੜਾ ਨਹੀਂ ਜਾਣਦੇ। ਆ ਜਿਹੜਾ ਕਹਿੰਦੇ ਸੀ ਮੋਬਾਈਲਾਂ ਵਾਲਾ ਸੀ, ਉਗੋਕੇ ਵਾਲਾ, ਉਹ ਕਹਿੰਦਾ ਸੀ ਟਰਾਲੀਆਂ ਦੀ ਉਹ ਕਰੀ ਜੱਜ, ਟਰਾਲੀਆਂ ਦੀ ਇਨਕੁਆਇਰੀ ਕਰਾਉਂਦੇ ਰਹਾਂਗੇ। ਉਹ ਭਲਿਆ ਮਾਨਸਾ 3-3 ਲੱਖ ਲੱਗਦਾ ਟਰਾਲੀਆਂ ਤੇ, ਛੋਟੇ ਕਿਸਾਨ ਨੇ ਟਰਾਲੀ ਕਿਵੇਂ ਢਿੱਡ ਪੇਟ ਬੰਨ੍ਹ ਕੇ ਬਣਾਈ ਆ, ਉਹਦੀ ਗਈ ਤਾਂ ਉਹਦਾ ਸਾਰਾ ਕਾਰੋਬਾਰ ਖੜ੍ਹ ਗਿਆ, ਤੁਸੀਂ ਕਿਉਂ ਨਾ ਕਰਾਉਂਗੇ? ਆਈਂ ਉਹ ਜਿਹੜਾ ਉੱਥੋਂ ਵਾਲਾ ਧਰਮਕੋਟ ਵਾਲਾ ਐਮਐਲਏ, ਉਹਨੇ ਤਾਂ ਨੰਗੀ ਚਿੱਟੀ ਕੱਲ੍ਹ ਗੁੰਡਾਗਰਦੀ ਕੀਤੀ ਹੈ। ਉਸ ਗੁੰਡਾਗਰਦੀ ਤਾਂ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਇਹਨਾਂ ਦੇ ਇੱਕ ਐਮਐਲਏ ਨਹੀਂ, ਸਾਰੇ ਐਮਐਲਏ ਆ। ਪਿਛਲੇ ਦਿਨੀ ਕੱਲ੍ਹ ਅਸੀਂ ਉਹਦੇ ਜਿਹੜਾ ਇੱਥੇ ਰਾਮਪੁਰੇ ਤੋਂ ਐਮਐਲਏ ਹੈ ਬਲਕਾਰ ਸਿੱਧੂ, ਉਹਦੇ ਬਾਰੇ 'ਚ ਵੀ ਜਾ ਕੇ ਆਏ ਹਾਂ। ਉਹਨੇ ਵੀ ਪਿਛਲੇ ਦਿਨੀ, ਸਗੋਂ ਉਹਨਾਂ ਨੂੰ ਤਾਂ ਸੱਚ ਹੁਣ ਸੁਣਨਾ ਔਖਾ ਹੋਇਆ ਪਿਆ। ਕਿਸੇ ਪੱਤਰਕਾਰ ਨੇ ਉਹਦੀ ਸੱਚੀ ਗੱਲ ਚਲਾਤੀ ਜਿਹੜਾ ਉਹ ਗਲਤ ਬੋਲਦਾ ਔਰਤਾਂ ਬਾਰੇ। ਸਗੋਂ ਜਿਹਨੇ ਕਿਸੇ ਦੀ ਕਮਜ਼ੋਰੀ ਮੂਹਰੇ ਲਿਆਤੀ, ਉਹਦਾ ਕੀ ਕਸੂਰ ਹੈ? ਚੱਕ ਕੇ ਉਹਦੇ ਤੇ ਪਰਚਾ ਦਰਜ ਕਰਾਤਾ, ਫਿਰ ਮਾਫੀਆਂ ਕਿਉਂ ਮੰਗਦੇ ਆ? ਇਹ ਤਾਂ ਇਸ ਕਰਕੇ ਜਾਣੀ ਇਹਨਾਂ ਨੂੰ ਹਿਸਾਬ ਹੀ ਨਹੀਂ ਲੱਗਦਾ, ਬੁਖਲਾਏ ਹੋਏ ਆ ਮੇਰੇ ਹਿਸਾਬ ਨਾਲ ਤਾਂ ਇਹ। ਇਸ ਕਰਕੇ ਨੰਗੀ ਚਿੱਟੀ ਗੁੰਡਾਗਰਦੀ ਹੈ, ਇਹਦੀ ਅਸੀਂ ਤਾਂ ਜ਼ੋਰਦਾਰ ਨਿੰਦਾ ਹੀ ਕਰ ਸਕਦੇ ਹਾਂ। ਤੇ ਤੁਹਾਡੇ ਮਾਧਿਅਮ ਰਾਹੀਂ ਇਹ ਕਹਿ ਰਹੇ ਹਾਂ ਵੀ ਭਰਾਵੋ, ਕੰਧ ਤੇ ਲਿਖਿਆ ਪੜ੍ਹੋ, ਤੁਸੀਂ ਉਹ ਗੱਲਾਂ ਯਾਦ ਕਰੋ ਜਦੋਂ ਭਗਵੰਤ ਮਾਨ ਆਏ ਕਹਿੰਦਾ ਹੁੰਦਾ ਸੀ ਲੋਕ ਮਹਾਨ ਹੁੰਦੇ ਆ, ਲੋਕ ਸਭ ਕੁਝ ਦੇ ਸਿਰਜਣਹਾਰ ਹੁੰਦੇ ਆ, ਲੋਕ ਜੇ ਤਾਹਾਂ ਚੜਾਉਣ ਜਾਣਦੇ ਆ, ਲੋਕ ਲਾਹੁਣ ਵੀ ਜਾਣਦੇ ਆ, ਉਹੀ ਲੋਕ ਆ ਨਾ। ਆਵਦੀ ਔਕਾਤ 'ਚ ਰਹੋ, ਔਕਾਤ ਨਾ ਭੁੱਲੋ। ਇਸ ਕਰਕੇ ਇਹ ਜਿਹੜੀ ਐ ਜਿੰਨੀ ਮਰਜ਼ੀ ਕਰ ਲੈਣ ਗੁੰਡਾਗਰਦੀ, ਲੋਕ ਨਹੀਂ ਝੱਲਣਗੇ। ਇਹ ਤਾਂ ਨੰਗੀ ਚਿੱਟੀ ਗੁੰਡਾਗਰਦੀ ਆ, ਉਹ ਨਿੰਦਣਯੋਗ ਹੈ। ਇਹ ਤੋਂ ਬਾਅਦ ਕੀ ਕਹਿ ਸਕਦੇ ਹਾਂ ਉਹਦੇ ਤੇ?
ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਹੀ ਅਮਨ ਅਰੋੜਾ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਹੈ ਕਿ ਸਾਡੇ ਘਰਾਂ ਮੂਹਰੇ ਤੇ ਧਰਨਾ ਲਗਾ ਸਕਦੇ ਹੋ, ਪਰ ਅਸੀਂ ਸੜਕਾਂ ਤੇ ਧਰਨਾ ਨਹੀਂ ਲਾਉਣ ਦਿੰਦੇ। ਇਸ ਬਾਰੇ ਕੀ ਹੈ?
ਅਮਰ ਅਰੋੜਾ ਵਾਲੀ ਤਾਂ ਉਹ ਗੱਲ ਹੈ, ਇੱਕ ਸਾਡੇ ਪੰਜਾਬੀ ਦੀ ਕਹਾਵਤ ਹੈ, ਕਿਸੇ ਨੇ ਮਤਲਬ ਪੁੱਛਿਆ ਢੱਠੇ ਨੂੰ ਕਿ ਤੂੰ ਬੜਕ ਮਾਰਦਾ ਓਏ, ਕਹਿੰਦਾ ਮੈਂ ਢੱਠਾ ਹਾਂ, ਤੇ ਨਾਲੇ ਕਹਿੰਦਾ ਮੋਕ ਮਾਰਦਾ, ਕਹਿੰਦਾ ਬਾਣੀਆਂ ਦਾ ਛੱਡਿਆ। ਉਹ ਦੂਹਰੀ ਗੱਲ ਬੋਲ ਰਿਹਾ, ਨਾਲੇ ਤਾਂ ਕਹਿ ਰਿਹਾ ਵੀ ਸਾਡੇ 12 ਚ ਆ ਜਾਓ, ਨਾਲੇ ਕਹਿੰਦਾ ਅਸੀਂ ਲੋਕਾਂ ਨੂੰ ਜੇ ਪਰੇਸ਼ਾਨ ਕਰਨ ਬਰਦਾਸ਼ਤ ਨਹੀਂ ਕਰਾਂਗੇ। ਵੀ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਕੌਣ ਜ਼ਿੰਮੇਵਾਰ ਹੈ? ਅਸੀਂ ਤਾਂ ਤੁਹਾਡੇ 12 ਚ ਨਹੀਂ ਆਉਂਦੇ, ਅਸੀਂ ਸੜਕਾਂ ਤੇ ਨਹੀਂ ਆਉਂਦੇ, ਅਸੀਂ ਧਰਨੇ ਨਹੀਂ ਲਾਉਂਦੇ, ਸਾਡੇ ਮਸਲੇ ਹੱਲ ਕਰ ਦਿਓ। ਜਿਹੜੇ ਲੋਕ ਭਲਾ ਮਤਲਬ ਹੈਰਾਨ ਹੋ ਰਹੇ ਆ, ਧੁੱਪੇ ਸੜਕਾਂ ਤੇ ਬਹਿੰਦੇ ਆ, ਆਪਦੇ ਧਰਨੇ ਕਰਦੇ ਆ, ਤੁਹਾਡੇ 12 ਚ ਆਉਂਦੇ, ਉਹ ਲੋਕ ਨਹੀਂ? ਉਹਨਾਂ ਨੂੰ ਕੀ ਸਮਝਦੇ ਆ ਇਹ? ਇਹ ਅਸਲ ਵਿੱਚ ਉਹਦੇ ਚੋਂ ਨਿਕਲੀ ਹੋਈ ਗੱਲ ਹੀ ਹੈ।
ਅਮਨ ਅਰੋੜਾ ਪਹਿਲਾਂ ਵੀ ਬੋਲਦਾ ਹੁੰਦਾ। ਇਸ ਕਰਕੇ ਸਗੋਂ ਇਹਨਾਂ ਨੂੰ ਹਿਸਾਬ ਨਹੀਂ ਲੱਗਦਾ ਵੀ ਅਸੀਂ ਆਹ ਕਿਹੜੀ ਗੱਲ ਬੋਲ ਗਏ, ਕਿਹੜੀ ਨਹੀਂ ਬੋਲ ਗਏ। ਅੱਜ ਉਹ ਜ਼ਿੰਮੇਵਾਰੀ ਤੇ ਆ, ਉਹ ਜਿੱਥੇ ਪ੍ਰਧਾਨ ਅਮਨ ਅਰੋੜਾ ਕੈਬਨਿਟ ਮੰਤਰੀ ਆ, ਉੱਥੇ ਪਾਰਟੀ ਦਾ ਪ੍ਰਧਾਨ ਵੀ ਆ, ਬਹੁਤ ਜ਼ਿੰਮੇਵਾਰੀ ਕੁਰਸੀ ਤੇ ਆ ਉਹ। ਐਂ ਗੱਲਾਂ ਬੋਲਣੀਆਂ ਇਸ ਗੱਲ ਕਰਕੇ ਉਹ ਬਹੁਤ ਉਹਦੀ ਨਿੰਦਣਯੋਗ ਗੱਲ ਆ। ਸਗੋਂ ਪਿਆਰ ਸਤਿਕਾਰ ਦੇ ਨਾਲ ਬੋਲਣਾ ਚਾਹੀਦਾ। ਅਸੀਂ ਹਰ ਵੇਲੇ ਕਹਿੰਦੇ ਹਾਂ ਸਤਿਕਾਰ ਸਭ ਦਾ ਕਰਨਾ ਚਾਹੀਦਾ ਮਨੁੱਖ ਦੇ ਤੌਰ ਤੇ। ਸਾਡੇ ਲੋਕ ਨਹੀਂ, ਅਸੀਂ ਤਾਂ ਲੋਕਾਂ ਦੇ ਸਿਰ ਤੇ ਹੀ ਆ। ਭਲਾ ਅਸੀਂ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਾਂਗੇ? ਅਸੀਂ ਤਾਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਉਣ ਖਾਤਰ ਆਪ ਪਰੇਸ਼ਾਨ ਹੁੰਦੇ ਆ, ਲੋਕ ਸਾਡੇ ਨਾਲ ਆਉਂਦੇ ਆ। ਇਸ ਕਰਕੇ ਲੋਕਾਂ ਦੀ ਪਰੇਸ਼ਾਨੀ ਦਾ ਤਾਂ ਬਹਾਨਾ ਹੈ। ਅਸਲ ਵਿੱਚ ਲੋਕ ਜਿਵੇਂ ਉੱਠ ਰਹੇ ਆ, ਜਾਗਰੂਕ ਹੋ ਰਹੇ ਆ, ਆਉਣ ਵਾਲੇ ਦਿਨਾਂ 'ਚ ਦੱਸ ਦੇਣਗੇ ਜਦੋਂ ਪਿੰਡਾਂ 'ਚ ਜਾਣਗੇ ਲੋਕ ਇਹ। ਇਹਨਾਂ ਨੂੰ ਤਾਂ ਉਹ ਚਿੰਤਾ ਵੜ ਵੜ ਖਾਈ ਜਾਂਦੀ ਹੈ, ਉਹਦੇ 'ਚੋਂ ਸਾਰੀਆਂ ਇਹ ਗੱਲਾਂ ਬੋਲਦੇ ਆ। ਭਾਵੇਂ ਅਮਨ ਅਰੋੜਾ ਬੋਲੇ, ਉਹੀ ਬੋਲੀ ਭਗਵੰਤ ਮਾਨ ਵੀ ਬੋਲ ਜਾਂਦਾ, ਉਹੀ ਬੋਲੀ ਉਹ ਬੋਲਦਾ। ਕਦੇ ਐਂ ਕਹਿੰਦਾ ਤਾਂ ਆਹ ਤਾਂ ਮੇਰੇ ਲੋਕ ਹੈ ਤੇ ਨਾਲ ਆਹ ਤਾਂ ਮੈਂ ਬਰਦਾਸ਼ਤ ਨਹੀਂ ਕਰੂੰ। ਵੀ ਤੂੰ ਜੇ ਬੋਲਦਾ ਇੱਕ ਵਾਰੀ, ਮੈਂ 3.5 ਕਰੋੜ ਲੋਕਾਂ ਦਾ ਮੈਂ ਨੁਮਾਇੰਦਾ ਹੈ, ਵੀ ਉਹ 3 ਕਰੋੜ ਦੇ ਵਿੱਚ ਅਸੀਂ ਵਿੱਚ ਹੀ ਆਉਂਦੇ ਹਾਂ, ਸਾਡੀਆਂ ਵੀ ਸਮੱਸਿਆਵਾਂ ਹੈ, ਮਸਲੇ ਹੱਲ ਕਰੋ ਲੋਕਾਂ ਦੇ, ਲੋਕ ਕਿਉਂ ਆਉਣਗੇ? ਇਸ ਕਰਕੇ ਸਾਰੇ ਲੋਕ ਜੇ ਅੱਜ ਲੜਾਈ ਦੇ ਮੈਦਾਨ 'ਚ ਹੈ, ਲੋਕ ਪਰੇਸ਼ਾਨ। ਅਸਲ ਵਿੱਚ ਜਦੋਂ ਇਹਨਾਂ ਨੇ ਆਹ ਗੱਲ ਕਹੀ ਹੈ, ਇੱਕ ਮੈਂ ਤੁਹਾਨੂੰ ਉਦਾਹਰਨ ਹੋਰ ਸੁਣਾ ਦੇਵਾਂ ਵੀ ਜਿੱਦਾਂ ਭਗਵੰਤ ਮਾਨ ਬੋਲਿਆ ਵੀ ਵਪਾਰੀ ਵਰਗ ਇਹਨਾਂ ਤੋਂ ਬਹੁਤ ਔਖਾ ਸੀ। ਤੁਸੀਂ ਵੀ ਸੁਣਿਆ ਹੋਣਾ, ਇੱਕ ਵਪਾਰ ਮੰਡਲ ਦਾ ਪ੍ਰਧਾਨ, ਉਹਦੀ interview ਹੋਈ ਹੈ, ਸ਼ਾਇਦ ਤੁਹਾਡੇ ਚੈਨਲ ਹੀ ਨੇ ਕੀਤੀ ਹੈ। ਉਹ ਕਹਿੰਦਾ ਵੀ ਸਾਨੂੰ ਖਤਰਾ ਤਾਂ ਐਮਾਜ਼ੋਨ ਵਰਗੀਆਂ ਕੰਪਨੀਆਂ ਤੋਂ ਆ, ਲੋਕਾਂ ਦੇ ਸੰਘਰਸ਼ਾਂ ਤੋਂ ਕਦੋਂ ਖਤਰਾ ਹੈ? ਲੋਕਾਂ ਦੇ ਸੰਘਰਸ਼ ਤਾਂ ਸਾਡੇ ਬਚਾਉਣ ਵਾਸਤੇ ਆ, ਸਾਡੇ ਕਾਰੋਬਾਰਾਂ ਨੂੰ ਬਚਾਉਂਦੇ ਆ। ਵਪਾਰੀ ਵਰਗ ਦਾ ਜੇ ਇੱਕ ਐਡਾ ਪ੍ਰਧਾਨ ਆ ਸੂਬੇ ਦਾ, ਉਹ ਐਂ ਬੋਲਦਾ, ਇਸ ਗੱਲ ਤੋਂ ਉਹਨਾਂ ਨੂੰ ਹਿਸਾਬ ਲਾਉਣਾ ਚਾਹੀਦਾ। ਇਸ ਕਰਕੇ ਇਹ ਊਲ ਜਲੂਲ ਬੋਲੀ ਜਾਂਦੇ ਆ। ਸਗੋਂ ਜ਼ਿੰਮੇਵਾਰ ਕੁਰਸੀ ਤੇ ਬਹਿ ਕੇ ਐਂ ਨਹੀਂ ਬੋਲਣਾ ਚਾਹੀਦਾ, ਤੋਰ ਕੇ ਬੋਲਣਾ ਚਾਹੀਦਾ, ਲੋਕਾਂ ਦਾ ਸਤਿਕਾਰ ਕਰਨਾ ਚਾਹੀਦਾ। ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਨੇ ਚੁਣੇ ਆ, ਲੋਕਾਂ ਨੇ ਬਹੁਤ ਵੱਡੀਆਂ ਆਸਾਂ ਲਾਈਆਂ ਸੀ, ਉਹਨਾਂ ਆਸਾਂ ਤੇ ਖਰੇ ਉਤਰਿਆ ਨਹੀਂ ਗਿਆ, ਵੱਡੇ ਕਰ ਲਏ ਵਾਅਦੇ। ਉਹ ਤਾਂ ਉਹ ਗੱਲ ਬਣ ਗਈ ਆ। ਇਹ ਅਸੀਂ ਇੱਕ ਨਾਅਰਾ ਲਾਉਂਦੇ ਹੁੰਦੇ ਆ ਵੀ ਵਾਅਦੇ ਕਰਦੇ ਲੋਕਾਂ ਨਾਲ, ਜੁੜ ਜੁੜ ਬਹਿੰਦੇ ਜੋਕਾਂ ਨਾਲ। ਅਸਲ ਵਿੱਚ ਜੋਕਾਂ ਦੇ ਅਸੀਂ ਤਾਂ ਪਹਿਲਾਂ ਵੀ ਕਹਿਤਾ ਸੀ ਇਹਨਾਂ ਦੇ ਬਣ ਤੋਂ ਬਰਨਾਲੇ 'ਚ ਵੱਡੀ ਰੈਲੀ ਕਰਕੇ। ਸੋ ਇਸ ਕਰਕੇ ਉਹ ਇਹਨਾਂ ਦੀ ਬੈਂਗਣੀ ਉਗੜ ਰਹੀ ਹੈ, ਹੋਰ ਤਾਂ ਕੁਛ ਨਹੀਂ।
ਇੱਕ ਪੱਤਰਕਾਰ ਵੱਲੋਂ ਮੁੱਖ ਮੰਤਰੀ ਨੂੰ ਸਵਾਲ ਕੀਤਾ ਜਾਂਦਾ ਹੈ, ਮੁੱਖ ਮੰਤਰੀ ਸਾਹਿਬ ਅੱਗੋਂ ਜਵਾਬ ਦਿੰਦੇ ਨੇ ਕਿ ਅਸੀਂ ਕਿਸਾਨਾਂ ਨੂੰ ਪਿਆਰ ਨਾਲ ਉਠਾਇਆ, ਹਾਲਾਂਕਿ ਅਸੀਂ ਤਾਂ ਬੱਸਾਂ ਲਿਆ ਕੇ ਖੜਵਾਈਆਂ ਸੀ ਤੇ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਪਿਆਰ ਨਾਲ ਬੱਸਾਂ ਵਿੱਚ ਬੈਠੋ, ਤੁਸੀਂ ਜਿੱਥੇ ਕਹੋਗੇ ਅਸੀਂ ਤੁਹਾਨੂੰ ਉੱਥੇ ਛੱਡ ਦਿੱਤਾ ਜਾਵੇਗਾ। ਨਾ ਕੋਈ ਟਰਾਲੀਆਂ ਚੋਰੀ ਹੋਈਆਂ, ਨਾ ਉਹਨਾਂ ਦਾ ਕੋਈ ਸਮਾਨ ਚੋਰੀ ਹੋਇਆ, ਨਾ ਕੋਈ ਲਾਠੀ ਚਾਰਜ ਕੀਤਾ ਗਿਆ। ਇਸ ਬਾਰੇ ਤੁਹਾਡਾ ਕੀ?
ਨਹੀਂ, ਪਿਆਰ ਬੁਲਡੋਜ਼ਰਾਂ ਨਾਲ ਹੁੰਦਾ ਹੁੰਦਾ। ਉਹ ਤਾਂ ਬੁਲਡੋਜ਼ਰ ਲੈ ਕੇ ਗਏ ਆ, ਜੇਸੀਬੀ ਮਸ਼ੀਨਾਂ ਲੈ ਕੇ ਗਏ ਆ। ਤੇ ਪਿਆਰ ਤਾਂ ਪਹਿਲਾਂ ਇਹਨਾਂ ਨੇ ਉੱਥੇ ਦਿਖਾਤਾ ਕਿਵੇਂ ਪਿਆਰ ਕੀਤਾ। ਪਹਿਲਾਂ ਆਗੂ ਸੱਦ ਲਏ, ਮੀਟਿੰਗ ਲਈ ਸੱਦ ਲਏ, ਪੰਜਾਬ 'ਚ ਵੜਦੇ ਹੀ ਮੋਹਾਲੀ ਉੱਧਰੋਂ ਨਿਕਲ ਕੇ ਚੰਡੀਗੜ੍ਹ 'ਚੋਂ ਉੱਥੋਂ ਚੱਕ ਲਏ। ਉਹ ਸਾਰੇ ਵੀਡੀਓ ਪਈਆਂ, ਉਹਨਾਂ ਨੇ ਧੱਕਾ ਮੁੱਕੀ ਕਿਵੇਂ ਕੀਤੀ ਹੈ, ਕਿੰਨੇ ਹਲੇ ਤੱਕ ਵੀ ਉਹ ਹਸਪਤਾਲਾਂ 'ਚ ਪਏ ਆ ਕਿਸਾਨ ਆਗੂ ਜਿਹੜੇ ਉਹਨਾਂ ਨੇ ਬੁਰੀ ਤਰ੍ਹਾਂ ਕੁੱਟਿਆ। ਇਹਨਾਂ ਨੇ ਤਾਂ ਮਾਵਾਂ ਭੈਣਾਂ ਨੂੰ ਵੀ ਨਹੀਂ ਬਖਸ਼ਿਆ।
ਇਹ ਜਿਹੜੇ ਕਹਿੰਦੇ ਆ ਹੁਣ ਉਹਨਾਂ ਦੀ, ਇਹਨਾਂ ਦਾ ਅੱਜ ਹੀ ਮੈਂ ਇੱਕ DSP ਦੀ ਸੁਣ ਰਿਹਾ ਸੀ, ਇਹਨਾਂ ਦੇ ਪੁਲਿਸ ਵਾਲੇ ਤੇ ਪਰਚਾ ਹੋ ਗਿਆ ਟਰੇਲੀਆਂ ਚੋਰੀਆਂ ਦਾ। ਜਿਹੜਾ ਮਨਦੀਪ ਸਿੱਧੂ ਜਿਹੜਾ DIG ਹੈ, ਉਹ ਕਹਿੰਦਾ ਵੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਤਾਂ ਸਾਹਮਣੇ ਆ ਗਈ ਸਾਹਮਣੇ। ਇਸ ਗੱਲ ਦੀ ਹੁਣ ਉਹਨਾਂ ਨੂੰ ਆਪ ਨੂੰ ਕਹਿਣਾ ਪੈ ਰਿਹਾ। ਤੇ ਹਾਲੇ ਤੱਕ ਇਕੱਲੇ ਤਲਵੰਡੀ ਏਰੀਏ ਦੇ ਵਿੱਚੋਂ ਮਤਲਬ ਉਹਨਾਂ ਨੇ ਸਰਵੇ ਰਿਪੋਰਟ ਕਰਾਈ ਹੈ ਉਹਨਾਂ ਸਾਡੇ ਸਾਥੀਆਂ ਨੇ, 10 ਲੱਖ ਦਾ ਸਮਾਨ ਤਾਂ ਉਹਨਾਂ ਦਾ ਗਾਇਬ ਹੈ। ਤੇ ਜਦੋਂ ਕੁੱਲ ਸਮਾਨ ਦੀ ਇਹ ਰਿਪੋਰਟ ਆਊਗੀ, ਕਰੋੜਾਂ 'ਚ ਜਾਊਗਾ। ਕਿੱਧਰ ਗਿਆ ਸਮਾਨ ਉਹ? ਕੌਣ ਜ਼ਿੰਮੇਵਾਰ ਹੈ? ਸੱਚਮੁੱਚ ਇਹਨਾਂ ਦੇ ਬਣਦਾ ਸੀ, ਠੀਕ ਆ, ਉਹ ਕਰ ਲਏ, ਕਰਦੀਆਂ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਜ਼ਬਰ ਕਰਕੇ ਚੱਕ ਲਏ, ਲਾਠੀ ਚਾਰਜ ਵੀ ਚੱਕ ਲਿਆ। ਜਿੱਡੀ ਵੱਡੀ ਪੱਧਰ ਤੇ ਸਮਾਨ ਸੀ, ਬਣਦਾ ਤਾਂ ਇਹ ਸੀਗਾ ਵੀ ਉਹ ਉਹਨਾਂ ਨੂੰ ਕਹਿੰਦੇ ਵੀ ਆਹ 2 ਦਿਨ ਦਿੱਤੇ ਤੁਹਾਨੂੰ, ਓਨਾ ਚਿਰ ਪੁਲਿਸ ਕਰਦੀ ਰਾਖੀ ਵੀ ਜਿਹਦਾ ਜਿਹਦਾ ਹੈਗਾ ਭਾਈ ਤੁਸੀਂ ਸਿਆਣ ਕੇ ਆਪਦੀ ਸ਼ਨਾਖਤ ਕਰਾ ਕੇ ਲੈ ਜਾਓ, ਫਿਰ ਤਾਂ ਸਮਝ ਆਉਂਦੀ ਸੀ। ਇਹ ਤਾਂ ਉੱਥੇ ਤਾਂ ਜਿਵੇਂ ਕਹਿੰਦੇ ਹੁੰਦੇ ਆ ਲੁੱਟ ਮਚਾਤੀ ਆ ਕੇ, ਜਿਹਦਾ ਜੀ ਕਰਿਆ ਮੂੰਹ ਬੰਨ੍ਹ ਕੇ। ਅਸੀਂ ਦੇਖ ਗਏ ਵੀਡੀਓ, ਤੁਹਾਡੇ ਪੱਤਰਕਾਰ ਜਿਹੜੇ ਲੋਕ ਪੱਖੀ ਪੱਤਰਕਾਰ ਆ ਚੈਨਲਾਂ ਰਾਹੀਂ ਸ਼ਰੇਆਮ ਜਦੋਂ ਉਹਨਾਂ ਨੂੰ ਸਵਾਲ ਕਰਦੇ ਆ, ਮੂੰਹ ਬੰਨ੍ਹਿਆ, ਉਹਨਾਂ ਨੂੰ ਪਾਸੇ ਮੂੰਹ ਕਰਨ ਦਾ ਯਤਨ ਕਰਦੇ ਆ। ਜਦੋਂ ਐਂ ਪੁੱਛਦੇ ਆ ਤੂੰ ਕੌਣ ਹੈ, ਕਿਵੇਂ ਆ, ਸ਼ਨਾਖਤ ਤਾਂ ਦਿਓ। ਬਸ ਮਾੜੀ ਗੱਲ ਕਿਤੇ ਕਹਿੰਦੇ ਮੈਨੂੰ ਪ੍ਰਸ਼ਾਸਨ ਨੇ ਭੇਜਿਆ, ਕੋਈ ਕਹਿੰਦਾ ਸੀ, ਕੋਈ ਕਹਿੰਦਾ ਸੀ ਮੈਨੂੰ ਪਾਰਟੀ ਨੇ ਭੇਜਿਆ। ਗੱਲਾਂ ਤਾਂ ਸਾਹਮਣੇ ਆਈਆਂ ਹੋਈਆਂ। ਇਹ ਜੇ ਇਹੋ ਜਿਹਾ ਪਿਆਰ ਭਗਵੰਤ ਮਾਨ ਇਹਨੂੰ ਪਿਆਰ ਕਹਿੰਦਾ ਨਾ, ਫਿਰ ਇਹੋ ਜਿਹੇ ਪਿਆਰ ਦੀ ਨਹੀਂ ਲੋੜ ਸਾਨੂੰ। ਸੱਚੀ ਮੁੱਚੀ ਦਾ ਪਿਆਰ ਦੇਣਾ ਤਾਂ ਦੇ ਦੇ, ਨਹੀਂ ਤਾਂ ਪਿਆਰ ਨਹੀਂ ਹੈ। ਪਿਆਰ ਕਹਿ ਕੇ ਗਲ ਘੁੱਟਣਾ, ਇਹ ਤਾਂ ਅਸੀਂ ਕਹਾਂਗੇ ਗਲ ਘੁੱਟਣਾ ਪਿਆਰ ਕਰਕੇ।